ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਤੇ ਬਾਹਰ ਨਿਕਲੀ ਹੋਈ ਹੈ ਜੀ ਧੁੱਪ, ਦੇਖੋ ਕਿੰਨੀ ਸੋਹਣੀ ਨਿਕਲੀ ਆ। ਸਾਰੇ ਕੱਪੜੇ ਧੋ ਕੇ ਆਪਾਂ ਪਾਤੇ ਆ ਸੁੱਕਣੇ ਤੇ ਇੱਧਰ ਪਲਾਸਟਿਕ ਦੀਆਂ ਟੋਕਰੀਆਂ ਵਗੈਰਾ ਵੀ ਧੋ ਕੇ ਉਹ ਵੀ ਸੁੱਕਣੇ ਰੱਖੀਆਂ ਮੈਂ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜਾ ਮੌਸਮ ਆ ਉਹ ਬਹੁਤ ਖਰਾਬ ਸੀ। ਤੇ ਹੁਣ ਲਿਆਂਦੇ ਸੀਗੇ ਆਪਾਂ ਗੱਟਾ, ਇਹ ਮੈਂ ਕੱਢ ਕੇ ਮੈਂ ਕਿਹਾ ਚਲੋ ਗ੍ਰੇਟ ਦੇ ਵਿੱਚ ਪਾਉਂਦੀ ਹਾਂ। ਨਾਲ ਹੀ ਫਿਰ ਆਪਾਂ ਸ਼ੁਰੂ ਕਰ ਲਿੱਤਾ ਬਲੌਗ, ਨਾਲ ਹੀ ਸ਼ੁਰੂ ਕਰ ਲਿੱਤਾ ਬਲੌਗ। ਮੈਂ ਕਿਹਾ ਨਾਲੇ ਕੰਮ ਕਰ ਲੈਂਦੇ ਹਾਂ, ਨਾਲੇ ਬਲੌਗ ਬਣਾ ਲੈਂਦੇ ਹਾਂ। ਦੋ ਦਿਨਾਂ ਦਾ ਬਲੌਗ ਵੀ ਕੋਈ ਨਹੀਂ ਬਣਾਇਆ ਹੈਗਾ। ਪਿਆਜ਼ ਮੰਗਾਏ ਸੀ ਜੀ ਮੈਂ ਇਕੱਠੇ, ਅਤੇ ਹੁਣੇ ਦੋ ਤਿੰਨ ਦਿਨਾਂ ਚੋਂ ਦੋ ਤਿੰਨ ਦਿਨਾਂ ਦੇ ਇਸੇ ਗੱਟੂ ਵਿੱਚ ਪਏ ਆ। ਮੈਂ ਕਿਹਾ ਚਲੋ ਹੁਣ ਇਹਨੂੰ ਕੱਢ ਦੇਵਾਂ, ਕਿਉਂਕਿ ਫਿਰ ਪਿਆਜ਼ ਖਰਾਬ ਹੋਣ ਲੱਗ ਜਾਣਗੇ ਅੱਗੇ ਜਾ ਕੇ। ਹੁਣ ਜਿੱਦਾਂ ਦੀਵਾਲੀ ਦੇ ਦਿਨਾਂ 'ਚ ਵੈਸੇ ਵੀ ਬਹੁਤ ਮਹਿੰਗੇ ਹੋ ਜਾਂਦੇ ਆ ਪਿਆਜ਼, ਐਤਕੀ ਤਾਂ ਹੜ੍ਹਾਂ ਕਰਕੇ ਮੈਨੂੰ ਲੱਗਦਾ ਜ਼ਿਆਦਾ ਹੀ ਉੱਤੇ ਜਾਣਗੇ, ਤਾਂ ਫਿਰ ਉਹਦੇ ਕਰਕੇ ਮੈਂ ਨਾ ਇਕੱਠੇ ਮੰਗਵਾ ਲਿੱਤੇ ਸੀਗੇ। ਵੈਸੇ ਵੀ ਮੈਂ ਇਕੱਠੇ ਮੰਗਵਾਉਂਦੀ ਹੁੰਦੀ ਹਾਂ ਪਿਆਜ਼ ਇਹਨਾਂ ਦਿਨਾਂ ਦੇ ਵਿੱਚ। ਅਤੇ ਹੁਣ ਆਪਾਂ ਇਹਨਾਂ ਨੂੰ ਕਰੇਟਾਂ ਦੇ ਵਿੱਚ ਕੱਢ ਕੇ ਰੱਖ ਦਿੰਦੇ ਤਾਂ ਕਿ ਇਹਨਾਂ ਨੂੰ ਹਵਾ ਲੱਗਦੀ ਰਹੇ ਅਤੇ ਖਰਾਬ ਨਾ ਹੋਣ। ਅਤੇ ਜਿਹੜਾ ਮੈਨੂੰ ਪਿਆਜ਼ ਕੋਈ ਲੱਗਦਾ ਆ ਹੈ ਨਾ, ਮੈਂ ਕਿਹਾ ਉਹ ਮੈਂ ਹੁਣ ਕੱਢ ਲੈਂਦੀ ਹਾਂ, ਕਿਉਂਕਿ ਸਬਜ਼ੀ ਜੋਗੇ ਮੈਂ ਕੱਟਣੇ ਆ, ਉਹ ਮੈਂ ਕੱਢ ਲੈਂਦੀ ਹਾਂ। ਜਿਹੜਾ ਮੈਨੂੰ ਥੋੜ੍ਹਾ ਜਿਹਾ ਡਾਊਟ ਆ ਵੀ ਕੋਈ ਖਰਾਬ ਲੱਗਦਾ ਆ। ਵੈਸੇ ਪਿਆਜ਼ ਸਾਰੇ ਸਾਫ਼ ਨਿਕਲੇ, ਕੋਈ ਵੀ ਖਰਾਬ ਨਹੀਂ ਨਿਕਲਿਆ। ਅਤੇ ਇਹਨਾਂ ਨੂੰ ਹੁਣ ਮੈਂ ਥੋੜ੍ਹੇ ਥੋੜ੍ਹੇ ਦੋ ਕਰੇਟਾਂ 'ਚ ਪਾ ਦਿੱਤੇ ਅਤੇ ਕਾਫੀ ਟਾਈਮ ਹੁਣ ਆਪਣਾ ਜਿਹੜਾ ਆ ਪਿਆਜ਼ਾਂ ਨਾਲ ਨਿਕਲ ਜੂਗਾ। ਇੱਧਰ ਧੋਤਾ ਸੀ ਜੀ ਆਪਾਂ ਕੁਛ ਟੋਕਰੀਆਂ ਵਗੈਰਾ। ਅਤੇ ਮੌਸਮ ਦੇਖੋ ਬਾਹਰ ਅੱਜ। ਲੋ ਜੀ, ਬਾਹਰ ਦਾ ਕੰਮ ਨਿਬੇੜ ਕੇ ਆ ਗਏ ਆਪਾਂ ਅੰਦਰ। ਹੁਣ ਮੈਂ ਲਾਉਣ ਲੱਗੀ ਸੀ ਸਬਜ਼ੀ ਨੂੰ ਤੜਕਾ, ਅਤੇ ਅੰਦਰ ਆ ਕੇ ਪਹਿਲਾਂ ਲਸਣ ਪਿਆਜ਼ ਆਪਾਂ ਤਿਆਰ ਕੀਤਾ ਸਬਜ਼ੀ ਜੋਗਾ, ਚਣੇ ਜਿਹੜੇ ਉਬਾਲ ਕੇ ਰੱਖਤੇ ਆ। ਅਤੇ ਇੱਕ ਚੀਜ਼ ਦਿਖਾਉਂਦੀ ਹਾਂ ਤੁਹਾਨੂੰ ਮੈਂ, ਆਹ ਦੱਸੋ ਕੀ ਚੀਜ਼ ਆ, ਕਿਹੜੀ ਸਬਜ਼ੀ ਆ ਇਹ? ਦੇਖੋ ਤੁਸੀਂ, ਬਿਲਕੁਲ ਸੱਪ ਦੀ ਤਰ੍ਹਾਂ ਲੱਗ ਰਹੀ ਆ। ਦੱਸਣਾ ਜੇ ਤੁਹਾਨੂੰ ਪਤਾ ਵੀ ਕਿਹੜੀ ਸਬਜ਼ੀ ਆ ਇਹ, ਨਹੀਂ ਤਾਂ ਵੀਡੀਓ ਦੇ ਲਾਸਟ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਇਹਨੂੰ ਕੀ ਕਹਿੰਦੇ ਆ। ਤੇ ਹੁਣ ਜੀ ਮੈਂ ਲੱਗੀ ਸੀ ਚਣਿਆਂ ਨੂੰ ਤੜਕਾ ਲਾਉਣ, ਤੇ ਇੱਧਰ ਪਿਆਜ਼, ਲਸਣ, ਅਦਰਕ ਦੀ ਪਿਊਰੀ ਬਣਾ ਲਈ, ਇੱਧਰ ਟਮਾਟਰ ਤੇ ਹਰੀਆਂ ਮਿਰਚਾਂ। ਤੇ ਕੁੱਕਰ ਵਿੱਚ ਆਪਾਂ ਚਣਿਆਂ ਨੂੰ ਚਾਰ ਪੰਜ ਸੀਟੀਆਂ ਲਗਵਾ ਦਿੱਤੀਆਂ ਪਹਿਲਾਂ ਹੀ। ਤੇ ਹੁਣ ਲਗਾਉਂਦੇ ਆਪਾਂ ਤੜਕਾ, ਤੇ ਹੁਣ ਲਾਉਂਦੇ ਆਪਾਂ ਸਬਜ਼ੀ ਨੂੰ ਤੜਕਾ। ਲੋ ਜੀ, ਕਰੀਏ ਆਪਾਂ ਗੈਸ ਔਨ।
ਤੇ ਸੱਚ ਚਣੇ ਉਬਾਲ ਲਏ ਆਪਾਂ, ਮੈਂ ਵੀ ਚਲਾਉਣ ਲੱਗੀ ਸੀ ਹੁਣ। ਚਣੇ ਉਬਾਲੇ ਸੀ ਜੀ ਆਪਾਂ ਜ਼ਿਆਦਾ, ਥੋੜ੍ਹੇ ਜਿਹੇ ਮੈਂ ਬੱਚਿਆਂ ਜੋਗੇ ਸਵੇਰ ਜੋਗੇ ਕੱਢ ਕੇ ਰੱਖ ਲੂੰਗੀ, ਸਕੂਲ ਨੂੰ ਪੈ ਜੂਗੇ ਫਿਰ, ਕਿਉਂਕਿ ਹੁਣ ਸਕੂਲ ਲੱਗ ਚੁੱਕੇ ਬੱਚਿਆਂ ਦੇ। ਤੇ ਫਿਰ ਤਾਜ਼ੇ ਆਪਾਂ ਜਿਹੜਾ ਸਿੰਪਲ ਚਣਾ ਚਣਾ ਮਸਾਲਾ ਬਣਾ ਕੇ ਜਿਵੇਂ ਬੱਚਿਆਂ ਨੂੰ ਪਾ ਦਾਂਗੇ। ਲਓ ਜੀ, ਇਹ ਆਪਾਂ ਰੱਖ ਲਏ। ਫਰਾਈ ਪੈਨ ਵੀ ਗਰਮ ਹੋ ਗਿਆ। ਲੋ ਜੀ, ਤੇਲ ਗਰਮ ਆ ਆਪਣਾ, ਪਾਵਾਂਗੇ ਜੀਰਾ, ਅਜਵਾਇਨ, ਗੈਸ ਕਰਤਾ ਆਪਾਂ ਘੱਟ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਿੰਗ। ਇੱਧਰ ਜੀ ਆਪਣਾ ਤੜਕਾ ਲੱਗਣਾ ਹੋ ਗਿਆ ਜੀ ਸ਼ੁਰੂ। ਪਿਆਜ਼, ਅਦਰਕ, ਲਸਣ ਦਾ ਜਿਹੜਾ ਪੇਸਟ ਬਣਾਇਆ ਸੀ ਪਹਿਲਾਂ ਆਪਾਂ, ਉਹ ਐਡ ਕਰਤਾ। ਹੁਣ ਦੇਖਿਓ ਤੁਸੀਂ ਇਹ ਨਾ ਸਟੀਲ ਦਾ ਫਰਾਈ ਪੈਨ ਆਲੇ ਦੁਆਲੇ ਕਿੱਦਾਂ ਜਲ ਜਾਣਾ। ਬਸ ਇਹਦੀ ਇਹੀ ਇੱਕ ਜਿਹੜੀ ਘਾਟ ਆ ਸਟੀਲ ਦੇ ਫਰਾਈ ਪੈਨ ਦੀ, ਵੀ ਆਲੇ ਦੁਆਲੇ ਬਹੁਤ ਕਾਲਾ ਹੋ ਜਾਂਦਾ, ਫਿਰ ਇਹਨੂੰ ਨਿਖਾਰਨਾ ਵੀ ਉਨਾ ਹੀ ਔਖਾ ਹੋ ਜਾਂਦਾ ਹੈ। ਜੇ ਤਾਂ ਬੱਚੇ ਮਾਂਜਣ ਫਿਰ ਤਾਂ ਉਹ ਇੱਦਾਂ ਹੀ ਛੱਡ ਦਿੰਦੇ ਆ, ਜੇ ਆਪਣੇ ਹੱਥ ਲੱਗ ਜਾਣ ਫਿਰ ਤਾਂ ਕਹਿੰਦੇ ਹੁੰਦੇ ਆ ਆਪਾਂ ਤਾਂ ਫਿਰ ਚਮਕਾ ਦਈਦਾ ਹੈ ਨਾ।
ਅਤੇ ਨਾਲ ਹੀ ਆਪਾਂ ਐਡ ਕਰ ਦਿੱਤੇ ਜੀ ਵਿੱਚ ਰੂਟੀਨ ਦੇ ਮਸਾਲੇ। ਨਮਕ ਮੈਂ ਵਿੱਚ ਨਹੀਂ ਪਾਇਆ ਹੈਗਾ ਕਿਉਂਕਿ ਨਮਕ ਮੈਂ ਪਾ ਦਿੱਤਾ ਸੀ ਜਦੋਂ ਮੈਂ ਚਣੇ ਉਬਾਲਣੇ ਰੱਖੇ ਸੀ ਉਹਦੇ ਵਿੱਚ। ਅਤੇ ਹੁਣ ਤਾਂ ਸਿਰਫ ਮੈਂ ਜਿਹੜਾ ਆ ਤੜਕਾ ਹੀ ਭੁੰਨ ਰਹੀ ਹਾਂ, ਇਹੀ ਭੁੰਨ ਕੇ ਆਪਾਂ ਵਿੱਚ ਐਡ ਕਰ ਦਾਂਗੇ। ਅਤੇ ਟਾਈਮ ਹੋ ਚੁੱਕਾ ਜੀ ਦਸ, ਸਾਢੇ ਦਸ ਦਾ ਅਤੇ ਹਾਲੇ ਚਾਹ ਵਗੈਰਾ ਮੈਂ ਬਣਾਉਣੀ ਆ। ਮੈਂ ਕਿਹਾ ਜਰਾ ਰੁਕ ਕੇ ਬਣਾਉਂਦੇ ਹਾਂ, ਘਰੇ ਚਾਹ ਪੀਣ ਵਾਲਾ ਕੋਈ ਨਹੀਂ ਸੀਗਾ, ਹਾਲੇ ਮੈਂ ਇਕੱਲੀ ਹੋਈ ਸੀਗੀ। ਮੈਂ ਕਿਹਾ ਚਲੋ ਰੁਕ ਕੇ ਚਾਹ ਬਣਾ ਲੈਂਦੇ ਹਾਂ, ਹਾਲੇ ਟਾਈਮ ਹੈਗਾ ਆ। ਜਦੋਂ ਘਰੇ ਆਉਣਗੇ ਖੇਤਾਂ ਤੋਂ ਅਤੇ ਫਿਰ ਉਦੋਂ ਜਿਹੜੀ ਹੈ ਚਾਹ ਫਿਰ ਆਪਾਂ ਜਦੇ ਬਣਾ ਲਾਂਗੇ, ਦੋ ਤਿੰਨ ਕੱਪ ਨੂੰ ਕੋਈ ਟਾਈਮ ਨਹੀਂ ਲੱਗਦਾ ਹੈਗਾ। ਅਤੇ ਜਾਨੂੰ ਮੈਂ ਕਿਹਾ ਮੈਂ ਜਿਹੜੇ ਆਪਣੇ ਘਰ ਦੇ ਕੰਮ ਰੂਟੀਨ ਦੇ ਆ ਉਹ ਨਿਬੇੜ ਲਵਾਂ। ਇਸ ਵੇਲੇ ਸਬਜ਼ੀ ਬਣਾ ਕੇ ਰੱਖੀ ਹੋਵੇ, ਸਾਰੀ ਦਿਹਾੜੀ ਦੀ ਟੈਨਸ਼ਨ ਮੁੱਕੀ ਰਹਿੰਦੀ ਆ। ਅਤੇ ਚਣਿਆਂ ਨੂੰ ਤਾਂ ਵੈਸੇ ਵੀ ਜਦੋਂ ਉਬਾਲ ਲਈਦਾ ਫਿਰ ਟਾਈਮ ਵੀ ਇੰਨਾ ਨਹੀਂ ਲੱਗਦਾ। ਅਤੇ ਇੱਧਰ ਹੁਣ ਮੈਂ ਫਟਾਫਟ ਜਿਹੜਾ ਇਹ ਤੜਕਾ ਲਗਾ ਦਿੱਤਾ ਆ ਸਬਜ਼ੀ ਨੂੰ ਅਤੇ ਹੁਣ ਸਿਰਫ ਮੇਰਾ ਚਾਹ ਦਾ ਕੰਮ ਰਹਿ ਗਿਆ ਅਤੇ ਦੁਪਹਿਰ ਨੂੰ ਬਣਾਵਾਂਗੇ ਹੁਣ ਆਪਾਂ ਦੋ ਵਜੇ ਰੋਟੀ ਨੂੰ, ਸਵਾ ਦੋ ਵਜੇ ਲੱਗਾਂਗੇ, ਬੱਚੇ ਕਿਉਂਕਿ ਆਉਂਦੇ ਆ ਆਪਣੇ ਪੌਣੇ ਤਿੰਨ ਵਜੇ, ਫਿਰ ਮੈਂ ਸਵਾ ਕੁ ਦੋ ਵਜੇ ਰੋਟੀ ਨੂੰ ਲੱਗਦੀ ਹੁੰਦੀ ਹਾਂ। ਜਾਨੂੰ ਸਬਜ਼ੀ ਬਣਾ ਕੇ ਹੁਣ ਕਰਾਂਗੇ ਆਪਾਂ ਰੈਸਟ ਫ੍ਰੀ ਹੋ ਕੇ। ਲੋ ਜੀ, ਸਬਜ਼ੀ ਨੂੰ ਲੱਗ ਗਿਆ ਆਪਣਾ ਤੜਕਾ। ਹੁਣ ਆਪਾਂ ਕਰਤੀ ਹੈ ਜੀ ਗੈਸ ਫੁੱਲ ਤੇ ਅਤੇ ਇਹਨੂੰ ਦਵਾਂਗੇ ਢੱਕ, ਕਿਉਂਕਿ ਚਣੇ ਰਝਾਵਾਂਗੇ ਹੁਣ ਆਪਾਂ ਖੁੱਲ੍ਹੇ, ਕਿਉਂਕਿ ਪਹਿਲਾਂ ਮੈਂ ਸੀਟੀਆਂ ਲਵਾਤੀਆਂ ਸੀਗੀਆਂ, ਪੰਜ ਛੇ ਸੀਟੀਆਂ ਰਾਤੀ ਭਿਗੋਤੇ ਸੀ ਅਤੇ ਚਣੇ ਆਪਣੇ ਐਨ ਹੋਏ ਹੋਏ ਆ। ਅਤੇ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣੀ ਆ। ਅਤੇ ਇਹ ਮੈਨੂੰ ਦੀਦੀ ਪੁੱਛ ਰਹੇ ਸੀਗੇ, ਹੈਪੀ ਦੀਦੀ ਅਤੇ ਸੰਦੀਪ ਦੀਦੀ, ਇਸ ਕੈਸਟ ਬਾਰੇ ਜਿਹੜਾ ਮੈਂ ਲਾਈਵ ਵਿੱਚ ਲਗਾਉਂਦੀ ਹਾਂ। ਅਤੇ ਦੀਦੀ ਕਹਿੰਦੇ ਸੀ ਸਾਨੂੰ ਦਿਖਾਇਓ ਕਿਹੜੀ ਕੈਸਟ ਆ। ਅਤੇ ਇਹ ਹੈ ਜੀ ਸਤਿਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਜੀ ਸਿਮਰਨ, ਭਾਈ ਗੁਰਸ਼ਰਨ ਸਿੰਘ ਜੀ ਲੁਧਿਆਣੇ ਵਾਲਿਆਂ ਦੀ। ਅਤੇ ਇੱਥੋਂ ਆਵਾਜ਼ ਜਿਵੇਂ ਆਪਾਂ ਵਧਾਉਣੀ ਆ, ਘਟਾਉਣੀ ਆ, ਅਤੇ ਅਗਰ ਆਪਾਂ ਇਹਦੇ ਵਿੱਚ ਜਿਹੜਾ ਸਿਮਰਨ ਆ ਚੇਂਜ ਕਰਨਾ ਆ, ਅਤੇ ਇੱਕ ਇਹਦੇ ਵਿੱਚ ਇਹ ਆ ਅਤੇ ਇੱਕ ਇਹ। ਲਾਈਟ ਚਲੀ ਗਈ, ਰੁਕ ਜਾਓ, ਤੁਹਾਨੂੰ ਇਨਵੇਟਰ 'ਤੇ ਲਾ ਕੇ ਦਿਖਾਉਂਦੀ ਹਾਂ। ਮੈਂ ਇਨਵੇਟਰ 'ਤੇ ਲਾ ਕੇ ਦਿਖਾਉਂਦੀ ਹਾਂ ਕਿਉਂਕਿ ਲਾਈਟ ਚਲੀ ਗਈ ਅਚਾਨਕ ਹੈ। ਸਾਡੇ ਵੱਲ ਲਾਈਟ ਦਾ ਬਹੁਤ ਪ੍ਰੋਬਲਮ ਆ, ਲਾਈਟ ਨਾ ਟਿਕਦੀ ਹੋਈ ਨਹੀਂ ਹੈਗੀ ਸਾਰਾ ਦਿਨ। ਇਹਨੂੰ ਮੈਂ ਬੱਚਿਆਂ ਦੀ ਆਈਪੈਡ ਲੱਗੀ ਹੋਈ ਸੀ ਚਾਰਜ, ਤੇ ਤੁਹਾਨੂੰ ਇਨਵੇਟਰ 'ਤੇ ਸੁੱਚ 'ਤੇ ਲਾ ਕੇ ਦਿਖਾਉਂਦੀ। ਅਤੇ ਇੱਕ ਸਾਊਂਡ ਇਹਦੇ ਵਿੱਚ ਇਹ ਆਉਂਦਾ ਆ ਵਾਹਿਗੁਰੂ ਜੀ, ਤੇ ਇੱਕ ਮੂਲ ਮੰਤਰ।
ਗੁਰੂ ਨਾਨਕ ਮੇਰੇ
ਇੱਦਾਂ ਸਾਈਡ ਤੇ ਇਹਦੇ ਬਟਨ ਦਿੱਤੇ ਹੋਏ ਆ।
ਅਸੀਂ ਤੇਰੀ ਮਿਹਰ ਨਾਲ ਤਰਨਾ, ਗੁਰੂ ਨਾਨਕ ਮੇਰੇ ਮਿਹਰ ਕਰੂ।
ਤੇ ਇਹ ਲਾਉਂਦੀ ਹੁੰਦੀ ਹਾਂ ਜੀ ਮੈਂ ਲਾਈਫ ਦੇ ਵਿੱਚ ਆਪਣੀ ਸਵੇਰੇ ਸਵੇਰੇ ਮੂਲ ਮੰਤਰ ਸਾਹਿਬ। ਤੇ ਇਹ ਮੈਂ ਤੁਹਾਨੂੰ ਪੁੱਛ ਰਹੀ ਸੀ ਵੀ ਇਹਨੂੰ ਕੀ ਕਹਿੰਦੇ ਆ ਜੀ? ਇਹਨੂੰ ਕਹਿੰਦੇ ਆ ਕਚਰਿੰਡੇ। ਇਹ ਕਚਰਿੰਡੇ ਦੀ ਸਬਜ਼ੀ ਆ, ਬਿਲਕੁਲ ਤੋਰੀਆਂ ਵਾਂਗੂ ਬਣਦੀ ਆ। ਹਾਂ, ਛਿੱਲ ਕੇ, ਮਤਲਬ ਇਹ ਥੋੜ੍ਹੇ ਜਿਹੇ ਕੜਵੇ ਹੁੰਦੇ ਆ, ਇਹ ਨਾ ਥੋੜ੍ਹੇ ਜਿਹੇ ਕੜਵੇ ਹੁੰਦੇ ਆ। ਇਹਨੂੰ ਅੱਛੀ ਤਰ੍ਹਾਂ ਨਾਲ ਛਿੱਲ ਕੇ ਫਿਰ ਪਹਿਲਾਂ ਇਹਨੂੰ ਫਰਾਈ ਕਰਨਾ ਪੈਂਦਾ ਆ, ਫਿਰ ਇਹ ਬਣਾਉਣੇ ਪੈਂਦੇ ਆ। ਜਿੱਦਾਂ ਆਪਾਂ ਤੋਰੀਆਂ ਦੀ ਸਬਜ਼ੀ ਨੂੰ ਸਿੱਧਾ ਤੜਕਾ ਲਗਾ ਦਿੰਦੇ ਆ, ਸਿੱਧਾ ਤੜਕਾ ਨਹੀਂ ਲੱਗਦਾ ਇਹਨੂੰ। ਅਤੇ ਇਹਨੂੰ ਪਹਿਲਾਂ ਫਰਾਈ ਕਰਨਾ ਪੈਂਦਾ ਆ। ਅਤੇ ਜਿਵੇਂ ਆਪਾਂ ਕੀ ਕਹਿੰਦੇ ਉਹਦੇ ਚੱਪਣ ਚੱਪਣ ਬਣਾਈ ਦੇ ਆ, ਉੱਦਾਂ ਇਹਨਾਂ ਨੂੰ ਪਹਿਲਾਂ ਫਰਾਈ ਕਰਨਾ ਪੈਂਦਾ ਅਤੇ ਫਿਰ ਉਸ ਤੋਂ ਬਾਅਦ ਇਹਨੂੰ ਜਿਹੜਾ ਆ ਤੜਕਾ ਲੱਗਦਾ ਆ, ਕਿਉਂਕਿ ਥੋੜ੍ਹਾ ਜਿਹਾ ਕੜਵੇ ਰੁੱਖ 'ਤੇ ਹੁੰਦੇ ਆ ਇਹ। ਫਿਰ ਤਲਣ ਨਾਲ ਜਿਹੜਾ ਇਹ ਆਪਾਂ ਫਰਾਈ ਕਰਦੇ ਹਾਂ, ਉਹਦੇ ਨਾਲ ਥੋੜ੍ਹਾ ਜਿਹਾ ਜਿਹੜਾ ਇਹਦਾ ਕੜੱਤਣ ਚਲੀ ਜਾਂਦੀ ਆ। ਚਲੋ ਜੀ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ। ਕਮੈਂਟ ਕਰਕੇ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਤੇ ਕਿਹਨੇ ਕਿਹਨੇ ਕਚਰਿੰਡੇ ਦੀ ਸਬਜ਼ੀ ਖਾਈ ਆ ਤਾਂ ਜ਼ਰੂਰ ਦੱਸਣਾ। ਤੇ ਚਲੋ ਜੀ, ਵੀਡੀਓ ਹੋ ਗਈ ਆਪਣੀ ਲੰਬੀ, ਹੁਣ ਆਪਾਂ ਇੱਥੇ ਕਰਦੇ ਹਾਂ ਇਹਦਾ ਐਂਡ। ਮਿਲਾਂਗੇ ਤੁਹਾਨੂੰ ਫਿਰ ਨੈਕਸਟ ਵੀਡੀਓ 'ਚ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਚਲੋ ਜੀ, ਬਾਏ ਬਾਏ।